ਇੱਕ ਵੱਡੀ ਖਬਰ ਸਾਹਮਣੇ ਆ ਰਹੀ ਆ। ਪਟਿਆਲਾ ਦੀ ਰਾਜ ਕਲੋਨੀ 'ਚ ਦੇਖਣ ਨੂੰ ਮਿਲਿਆ ਗੁੰਡਾਗਰਦੀ ਦਾ ਨੰਗਾ ਨਾਚ। 15-20 ਜਣਿਆਂ ਨੇ ਲੋਕਾਂ ਦੇ ਘਰਾਂ ਦੀ ਕੀਤੀ ਭੰਨ ਤੋੜ। ਲੋਕਾਂ ਨੇ ਪੈਸੇ ਕੀਤੇ ਸੀ ਇਨਵੈਸਟ, ਪਰ ਪੈਸੇ ਵਾਪਸ ਨਹੀਂ ਮਿਲੇ। ਦੋਸਤੋ, ਇਸੇ ਤਰ੍ਹਾਂ ਆਪਾਂ ਵੀ ਕਰਦੇ ਹਾਂ, ਆਪਾਂ ਪੈਸੇ ਡਬਲ ਕਰਨ ਦੇ ਚੱਕਰ ਦੇ ਵਿੱਚ ਕਿਤੇ ਨਾ ਕਿਤੇ ਜਗ੍ਹਾ ਤੇ ਆਪਾਂ ਪੈਸੇ ਇਨਵੈਸਟ ਕਰ ਦਿੰਦੇ ਹਾਂ। ਉਸ ਤੋਂ ਬਾਅਦ ਆਪਾਂ ਸੋਚਦੇ ਹਾਂ ਕਿ ਇਹ ਪੈਸੇ ਡਬਲ ਹੋ ਜਾਣਗੇ, ਪਰ ਕਈ ਵਾਰ ਕੀ ਹੁੰਦਾ, ਇਹ ਫਰਾਡ ਵੀ ਹੁੰਦਾ ਆ। ਤਾਂ ਇਸ ਤਰ੍ਹਾਂ ਕਈ ਲੋਕ ਹੁੰਦੇ ਨੇ ਜੋ ਇਨਵੈਸਟ ਤਾਂ ਕਰ ਲੈਂਦੇ ਨੇ, ਉਸ ਤੋਂ ਬਾਅਦ ਉਹਨਾਂ ਦਾ ਜੋ ਪੈਸਾ ਹੁੰਦਾ ਹੈ ਉਹ ਫਸ ਜਾਂਦਾ ਆ। ਤਾਂ ਜਿਹੜੇ ਵੀ ਲੋਕ ਪੈਸਾ ਇਨਵੈਸਟ ਕਰਦੇ ਨੇ, ਪੈਸਾ ਇਨਵੈਸਟ ਕਰਨ ਤੋਂ ਪਹਿਲਾਂ ਇਹ ਵੀਡੀਓ ਜ਼ਰੂਰ ਦੇਖਣ ਤੇ ਅਵੇਅਰ ਹੋ ਜਾਣ।
ਜੀ 10 ਲੱਖ ਰੁਪਇਆ ਪਿਆ ਸੀ ਮੇਰੇ, 45 ਤੋਲੇ ਮੈंने ਕੁੜੀ ਵਾਸਤੇ ਗਹਿਣਾ, ਮੇਰੀ ਨੂੰਹ ਦਾ ਗਹਿਣਾ ਪਿਆ ਸੀਗਾ। ਮੈਨੂੰ ਉਹ ਧੱਕਾ ਦੇ ਕੇ ਮੇਰਾ ਸਾਰਾ ਕੁਝ ਬੈੱਡ ਚੋਂ ਕੱਢ ਕੇ ਲੈ ਗਿਆ ਉਹ। ਜਸਮਨ ਸੀ, ਪੰਜ ਛੇ ਮੁੰਡੇ ਸੀ ਉਹਦੇ ਨਾਲ।
ਟੋਟਲ ਕਿੰਨੇ ਬੰਦੇ ਸੀ?
ਵੀਰ ਜੀ ਹੋਣੇ ਆ 40-50 ਬੰਦਿਆਂ ਮੰਗਵਾਏ, ਚਾਰ ਕੁ ਪੰਜ ਗੱਡੀਆਂ ਇੱਕੋ ਲਖਤ ਆ ਗਈਆਂ ਮੇਰੇ ਤੇ ਚੜ ਕੇ।
ਤੁਸੀਂ ਉੱਪਰ ਪੈਸੇ ਲੈਣੇ ਸੀ ਜਾਂ ਇਹ ਕਿਸ ਤਰ੍ਹਾਂ ਸੀ?
ਲੈਣੇ ਸੀ ਜੀ, ਲੈਣੇ ਸੀ ਵੀਰ ਜੀ, ਤਾਂ ਹੀ ਤਾਂ ਇੱਥੋਂ ਤੱਕ ਹੋ ਗਿਆ। ਪਿਆਰ ਨਾਲ ਕਿਹਾ ਸਾਡੇ ਨਾਲ ਗੱਲ ਕਰ ਲਓ, ਬੈਠ ਕੇ ਗੱਲ ਕਰੋ ਸਾਨੂੰ। ਮੈਨੂੰ 2 ਮਹੀਨੇ ਹੋ ਗਏ ਮਿੰਨਤਾਂ ਕਰਦੀ ਨੂੰ ਉਹਨਾਂ ਦੀਆਂ ਵੀ ਮੇਰੇ ਨਾਲ ਗੱਲ ਕਰ ਲਓ, ਮੇਰੇ ਥੱਲੇ ਬੰਦੇ, ਅਸੀਂ ਜ਼ਿੰਮੇਵਾਰੀ ਲਈ ਹੈ ਲੋਕਾਂ ਦੀ, ਸਭ ਦੀ ਜ਼ਿੰਮੇਵਾਰੀ ਜਦੋਂ ਲਈ ਹੈ, ਗੱਲ ਕਰੋ ਬੈਠ ਕੇ ਆ ਕੇ ਸਾਡੇ ਨਾਲ।
ਹੁਣ ਤੁਸੀਂ ਕੋਈ ਪੁਲਿਸ ਕੰਪਲੇਂਟ ਕੀਤੀ ਹੈ?
ਹਾਂਜੀ, ਹੋਈ ਹੋਈ ਹੈ ਜੀ, ਬਾਕੀ ਇਹਨਾਂ ਨੂੰ ਪਤਾ ਲੈ ਗਈ ਜੀ, ਪਰ ਉਹ ਛੁੱਟਣੇ ਨਹੀਂ ਚਾਹੀਦੇ, ਬਾਹਰ ਨਹੀਂ ਆਣੇ। ਮੇਰੀ ਇੰਨੀ ਹੱਥ ਬੰਨ੍ਹ ਕੇ
ਪਰ ਪਰਸਨ ਲਾ ਲਓ, ਕਿਸੇ ਦਾ 10 ਲੱਖ, ਕਿਸੇ ਦਾ 20 ਲੱਖ, ਕਿਸੇ ਦਾ 40 ਲੱਖ, ਕਿਸੇ ਦਾ 50 ਲੱਖ, ਕਿਸੇ ਦਾ ਗੋਲਡ ਗਹਿਣੇ ਧਰਵਾ ਕੇ ਬੈਂਕਾਂ 'ਚ, ਕਿਸੇ ਦਾ ਘਰ ਗਿਰਵੀ ਧਰਾ ਕੇ, ਬਹੁਤ ਜ਼ਿਆਦਾ ਲੋਕਾਂ ਦੀਆਂ ਅਮਾਉਂਟਾਂ ਅੰਦਰ ਵੜ ਵੜ ਲਾਈਆਂ ਨੇ।
ਸਾਡਾ
ਅਮਨਦੀਪ ਕੌਰ ਨੇ, ਜੋਤੀ ਨੇ ਤੇ ਉਹਨਾਂ ਦਾ ਬੇਟਾ ਤੇ ਪੂਰਾ ਉਹਨਾਂ ਦਾ ਪਰਿਵਾਰ, ਹੁਣ ਸਹੁਰਾ ਪਰਿਵਾਰ ਉਹਨਾਂ ਦੇ ਸਾਰੇ ਨਾਲ ਰਲੇ ਹੋਏ ਨੇ।
ਸਾਡਾ 30 ਲੱਖ ਹੈ ਜੀ 18 ਦਾ ਸਾਡਾ।
ਹਾਂਜੀ, ਸਾਡੀ ਕੁੜਮਣੀ ਦਾ।
10 ਲੱਖ ਸਾਡਾ, 13 ਲੱਖ ਮੇਰੀ ਕੁੜਮਣੀ ਦਾ, 9 ਲੱਖ ਮੇਰੇ ਨੂੰਹ ਦਾ, ਮਾਮੀ ਦਾ।
ਆਂਟੀ, ਜਦੋਂ ਇੰਨੀਆਂ ਵੱਡੀਆਂ ਅਮਾਉਂਟ
ਰਜਿਸਟਰੀ ਲੈ ਲਓ, ਮੈਂ ਬੈਠੀ ਹਾਂ, ਮੈਂ ਮਕਾਨ ਵੇਚ ਕੇ ਤਾਂ ਨਹੀਂ ਜਾਣ ਲੱਗੀ। ਆਹ 2-2 ਲੱਖ, 3-3 ਲੱਖ ਤਾਂ ਹੁਣ ਲਵਾਇਆ, 2 ਮਹੀਨੇ ਹੋ ਗਏ। 5 ਲੱਖ ਮੇਰੀ ਮੁੰਡੇ ਦੀ ਇਹਨੇ ਕੁੜਮਣੀ ਨੇ ਲਾਇਆ ਜੀ।
ਮਤਲਬ ਇਹਨੂੰ ਆਪਾਂ ਚਿੱਟ ਫੰਡ ਘੁਟਾਲੇ ਕਹਿ ਸਕਦੇ ਹਾਂ ਵੀ ਜਿਵੇਂ ਪਹਿਲਾਂ ਮਤਲਬ। ਹਾਂਜੀ ਭੈਣ ਜੀ, ਕੀ ਨਾਮ ਹੈ ਜੀ ਤੁਹਾਡਾ?
ਹੈ ਵੀਰ ਜੀ, ਮੇਰਾ ਨਾਂ ਹਰਜਿੰਦਰ ਕੌਰ ਹੈ ਜੀ।
ਤੇ ਕੀ ਇਹ ਮਾਮਲਾ ਕੀ ਹੋਇਆ ਤੁਹਾਡੇ ਘਰ ਦੇ ਵਿੱਚ ਸਾਰਾ ਜਿਹੜਾ ਕਹਿ ਲਈਏ ਸਮਾਨ ਟੁੱਟਿਆ ਹੋਇਆ ਹੈ, ਤੁਹਾਡਾ ਜਿਹੜੇ ਬੈੱਡ ਹੈ ਉਹ ਫੋਲੇ ਹੋਏ ਨੇ ਜਾਂ ਬਾਹਰ ਗੱਡੀ ਹੈ ਜਿਹੜੀ ਉਹ ਟੁੱਟੀ ਹੋਈ ਹੈ?
ਵੀ ਹਾਂਜੀ ਵੀਰ ਜੀ, ਵੀ ਸਾਡਾ ਬਿਟਕੋਇਨ ਦਾ ਕੰਮ ਸੀਗਾ ਜੀ, ਜਿਹਦੇ ਕਰਕੇ ਮੇਰੇ ਰਿਸ਼ਤੇ 'ਚ ਦੂਰ ਤੋਂ ਮੇਰੀ ਭੈਣ ਲੱਗਦੀ ਸੀ, ਉਹਦਾ ਜਵਾਈ, ਉਹਦਾ ਧੀ, ਉਹ ਵਿੱਚ ਆਪ, ਉਹਦੇ ਗਾਹਾਂ ਪ੍ਰਾਹੁਣੇ ਜਵਾਈ ਦਾ ਉਹਦਾ ਚਾਚਾ, 25-30 ਤੋਂ ਉੱਪਰ ਜ਼ਿਆਦਾ ਤਕੜਿਆਂ ਨੇ ਮੁੰਡੇ, ਐਨ ਤੇਜ਼ ਧਾਰ ਹਥਿਆਰ ਉਹਨਾਂ ਕੋਲ ਸਾਰੇ।
ਹੂੰ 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 ਹੂੰ
ਮੈਂ ਇਕੱਲੀ ਘਰੇ ਵੀਰ ਜੀ, ਕੋਈ ਨਹੀਂ ਸੀਗਾ ਮੇਰੇ ਕੋਲ।
ਇੱਕ ਮਿੰਟ, ਇੱਕ ਮਿੰਟ।
ਮੈਂ ਤੁਹਾਨੂੰ ਦੱਸ ਨਹੀਂ ਸਕਦੀ ਉਹਨਾਂ ਨੇ ਮੇਰੀ ਕੀ ਹਾਲਤ ਕਰੀ ਹੈ। ਮੈਂ ਲੱਤਾਂ ਤੋਂ ਚੱਲ ਨਹੀਂ ਸਕ ਰਹੀ ਗੀ।
ਗੱਲ ਕੀ ਹੋਈ ਹੈ ਭੈਣ ਜੀ, ਇਹ ਦੱਸੋ ਵੀ ਆਖਰ ਜਿਹੜੇ ਆ ਪੈਸੇ ਆ ਉਹ ਤੁਸੀਂ ਲਾਏ ਹੋਏ ਸੀ ਜਾਂ ਉਹ
ਕੁਛ ਵੀ। ਹਾਂਜੀ।
ਸੰਦੀਪ ਜੀ, ਕੀ ਗੱਲਬਾਤ ਹੋਈ?
ਸੀ ਅੱਜ ਉਰੇ?
ਆ ਤੁਸੀਂ ਦੇਖਿਆ ਹੋਣਾ, ਮੈਂ ਵੀ ਹੁਣੀ ਆਇਆ, ਮੈਂ ਦੇਖਿਆ ਤਿੰਨ ਚਾਰ ਬੰਦਿਆਂ ਦੇ ਘਰ ਭੰਨੇ ਪਏ ਆ। ਇਹ ਜਿਹੜੀ ਗੁੰਡਾਗਰਦੀ ਚੱਲ ਰਹੀ ਹੈ, ਇਹ ਸਰੇਆਮ ਜਿੰਨਾ ਕੁ ਇੰਨਾ ਬੁਰਾ ਹਾਲ ਇਹ ਕਰਕੇ ਗਏ ਆ। ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆ ਤੇ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਕਿ ਇਹਦਾ ਮਸਲਾ ਹੱਲ ਕੀਤਾ ਜਾਵੇ। ਇੱਕ ਬੰਦੇ ਦੇ ਉਹਨੂੰ ਘੇਰ ਕੇ ਇਹਨਾਂ ਨੇ ਲੱਤਾਂ ਵੀ ਤੋੜਤੀਆਂ, ਉਹਨਾਂ ਦੀ ਬਾਹਾਂ ਵੀ ਤੋੜੀਆਂ। ਜਦ ਤੱਕ ਉਹਨਾਂ ਦੇ 307 ਦਾ ਪਰਚਾ ਜਿਹੜਾ ਘਰ ਵੜ ਕੇ ਇਹ ਕਾਰਵਾਈ ਕੀਤੀ ਹੈ, ਇਹ ਜਦ ਤੱਕ ਨਹੀਂ ਕਰੇਂਗੇ, ਅਸੀਂ ਵੀ ਕਹਿੰਦੇ ਆ ਜੇ ਅੱਜ ਉਹ ਪਰਚਾ ਦਰਜ ਕਰਦੇ ਆ ਠੀਕ ਹੈ, ਨਹੀਂ ਤਾਂ ਕੱਲ ਤੋਂ ਅਸੀਂ ਸਾਰਾ ਧਰਨਾ ਲਾ ਕੇ ਬੈਠਾਂਗੇ। ਜਦ ਤੱਕ ਇਹਨਾਂ ਦੀ ਪ੍ਰੋਪਰ ਕਾਰਵਾਈ ਨਹੀਂ ਹੋਏਗੀ, ਅਸੀਂ ਕਿੱਥੇ ਨਹੀਂ ਜਾਵਾਂਗੇ। ਹਾਂ।
ਕੀ ਲੱਗਦਾ ਸੰਦੀਪ ਜੀ, ਕਿਹਦੇ ਸ਼ਹਿ ਤੇ ਇਹ ਸਭ ਚੀਜ਼ਾਂ ਹੋ ਰਹੀਆਂ ਜੋ ਗੁੰਡਾ ਨਾਚ ਸਰੇਆਮ ਜਿਹੜੇ ਅੱਜ ਪਟਿਆਲੇ ਸ਼ਹਿਰ ਵਿੱਚ ਦੇਖਣ ਨੂੰ ਮਿਲਿਆ?
ਆ ਤੁਸੀਂ ਦੇਖ ਹੀ ਰਹੇ ਹੋ, ਪ੍ਰਸ਼ਾਸਨ ਦਾ ਕਿਸੇ ਨੂੰ ਡਰ ਹੀ ਨਹੀਂ ਹੈ। ਲੋਕੀ ਮਤਲਬ ਕਿ ਲੋਕੀ ਸਮਝ ਨਹੀਂ ਰਹੇ, ਬੰਦੇ ਨੂੰ ਬੰਦਾ ਨਹੀਂ ਸਮਝ ਰਹੇ। ਤੁਸੀਂ ਦੇਖ ਰਹੇ ਹੋ ਨੇ ਕਦੀ ਕਿਹਦਾ ਕਤਲ ਕਰਤਾ, ਕਦੀ ਕਿਹਦਾ ਕਤਲ ਕਰਤਾ। ਇਹ ਤਾਂ ਲੋਕਾਂ ਨੇ ਖੇਡ ਬਣਾ ਰੱਖੀ ਹੈ। ਆ ਹੁਣ ਇਹ ਗਰੀਬ ਬੰਦੇ ਜਿਹੜੇ ਬੰਦੇ ਰਹਿੰਦੇ ਆ, ਇਹ ਮਤਲਬ ਕਿ ਰਹਿ ਨਹੀਂ ਸਕਦੇ, ਸੇਫ ਨਹੀਂ ਰਹਿ ਸਕਦੇ ਉਰੇ। ਇੰਨੀ ਕੁ ਗੁੰਡਾਗਰਦੀ ਹੋ ਗਈ। ਨਾ ਨਾ, ਇਹ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਮੈਂ ਸਾਰੇ ਮਹੱਲੇ ਦੇ ਨਿਵਾਸੀਆਂ ਨਾਲ ਕਹਿੰਦਾ, ਮੈਂ ਬੈਠਾਂਗਾ ਜਦ ਤੱਕ ਕਾਰਵਾਈ ਨਹੀਂ ਹੁੰਦੀ, ਨਾਲ ਮੈਂ ਸਾਰਾ ਦਿਨ ਬੈਠਾਂਗਾ ਜੀ।
ਉਰੇ ਕੀ ਗੱਲ ਹੋਈ ਹੈ ਜੀ?
ਹਾਂਜੀ, ਦੇਖੋ ਜੀ, ਇਹ ਸਾਡੀ ਰਾਜ ਕਲੋਨੀ ਆ, ਪੂਰੇ ਮੁਹੱਲਾ ਸਾਡੇ ਨਾਲ ਆ, ਅਸੀਂ ਪੂਰੇ ਮੁਹੱਲੇ ਦੇ ਨਾਲ ਆ। ਦੇਖੋ, ਉਹ 2:30 ਵਜੇ ਆਏ ਹਨਾ, 2:30 ਵਜੇ ਆਏ, 15-20 ਬੰਦੇ ਸੀਗੇ, ਦੋ ਗੱਡੀਆਂ ਆਈਆਂ ਫੁੱਲ ਭਰ ਕੇ, ਬੇਸਬਾਲਾਂ ਸੀਗੀਆਂ ਉਹਨਾਂ ਕੋਲ ਤੇ ਹੋਰ ਲੋਹੇ ਦੀਆਂ ਰਾੜਾਂ ਵੀ ਸੀਗੀਆਂ। ਪੂਰੀ ਕਲੋਨੀ ਦੇ ਉਹਨਾਂ ਨੇ ਦਰਵਾਜ਼ੇ ਬੰਦ ਕਰਾਤੇ, ਕਹਿੰਦੇ ਨਹੀਂ ਜਿਨ੍ਹਾਂ ਨੇ ਖੋਲੇ ਨੇ ਸਾਰਿਆਂ ਦੇ ਉਹਨਾਂ ਦੇ ਵੀ ਮਾਰਾਂਗੇ। ਸਭ ਦੇ ਘਰਾਂ ਦੇ ਇੱਟਾਂ ਮਾਰੀਆਂ ਨੇ ਭਗਾ ਭਗਾ ਕੇ।
ਪੂਰੀ
ਹਾਂ, ਪੂਰੀ ਗੁੰਡਾਗਰਦੀ ਕਰਕੇ ਗਏ ਨੇ।
ਫਿਰ ਡੰਡਾ ਘੁਮਾਤਾ।
ਡੰਡਾ ਹਾਂ।
ਕਹਿੰਦੇ ਬਾਹਰ ਨਿਕਲੋ, ਬਾਹਰ ਨਿਕਲੋ, ਬਾਹਰ ਨਿਕਲੋ। ਮੈਨੂੰ ਕਹਿੰਦੇ ਬੀਬੀ ਗੇਟ ਲਾਓ, ਗੇਟ ਲਾਓ। ਮੈਨੂੰ ਕਹਿੰਦੇ ਸ਼ੈਲੀ ਕਿੱਥੇ ਆ? ਮੇਰੇ ਮੂੰਹ ਚੋਂ ਨਿਕਲ ਗਿਆ, ਮੈਂ ਝੂਠ ਨਹੀਂ ਵੜਦੀ। ਮੈਂ ਕਿਹਾ ਸਾਡੇ ਅੰਦਰ ਹੈ। ਅੰਦਰ ਨੂਰਾ ਹੋਣ ਲੱਗੇ, ਮੈਂ ਅੰਦਰ ਨਾ ਵੜ ਜੀ। ਮੈਂ ਕਿਹਾ ਅੰਦਰ ਨਾ ਵੜ ਜੀ।
ਹਾਂਜੀ।
ਮੈਂ ਕਹਿਤਾ ਫਿਰ।
ਤੇ ਉਦੋਂ ਬਾਅਦ ਉਹਨਾਂ ਨੇ ਸਿਰਫ 15-20 ਮਿੰਟ ਉਹਨਾਂ ਨੇ ਲਾਏ ਨੇ ਪੂਰੀ ਕਲੋਨੀ ਚ, ਉੱਥੋਂ ਲੈ ਕੇ ਆਪਣੇ ਘਰ ਤੋਂ ਪੂਰੀ ਕਲੋਨੀ ਚ ਉਹਨਾਂ ਨੇ ਗੇੜੇ ਦਿੱਤੇ ਨੇ। ਆਪਦੀ ਵੀਡੀਓ ਬਣਾ ਕੇ ਗਏ ਨੇ, ਕਹਿੰਦੇ ਫੇਸਬੁੱਕਾਂ ਤੇ ਕਿਹੜੀਆਂ ਵੀਡੀਓ ਬਣਾਉਂਦੇ ਹੋ, ਸਾਡੇ ਮੂਹਰੇ ਬਣਾ ਕੇ ਦਿਖਾਓ। ਕਹਿੰਦਾ ਜਿਹੜੀ ਵੀ ਹੈਗਾ ਕੋਈ ਮੂਹਰੇ ਆਓ। ਕੁੜੀਆਂ ਨੂੰ ਇਹਨਾਂ ਦੇ ਉਹਨਾਂ ਦੇ ਬੇਟੇ ਦੀਆਂ ਦੂਜੇ ਉੱਤੇ ਬਹੁਤ ਗਲਤ ਗਾਲਾਂ ਕੱਢੀਆਂ ਨੇ, ਬਹੁਤ ਜ਼ਿਆਦਾ, ਅਸੀਂ ਬੋਲ ਨਹੀਂ ਸਕਦੇ ਹੈਗੇ। ਉਹ ਆਪਣੇ ਫੋਨ 'ਚ ਕੈਮਰੇ 'ਚ ਵੀਡੀਓ ਬਣਾ ਰਹੀਆਂ ਤੀਆਂ, ਕਹਿੰਦੇ ਅਸੀਂ ਫੋਨ ਭੰਨ ਦਾਂਗੇ, ਕੈਮਰੇ ਭੰਨ ਦਾਂਗੇ, ਤੁਹਾਡੇ ਸਭ ਕੁਝ ਭੰਨ ਦਾਂਗੇ ਜੇ ਕਿਸੇ ਨੇ ਵੀਡੀਓ ਬਣਾਈ। ਦੇਖੋ, ਸਾਡੀ ਗੁਜ਼ਾਰਿਸ਼ ਆ ਇਹ, ਸਾਡੀ ਮਦਦ ਕਰੋ, ਸਾਡੇ ਨਾਲ ਖੜੋ। ਸਾਡੇ ਸਾਰਾ ਮੁਹੱਲੇ ਦਾ ਪੈਸਾ ਲੱਗਿਆ ਹੋਇਆ ਬਹੁਤ, ਨਾਲੇ ਤਾਂ 7 ਕਰੋੜ ਰੁਪਇਆ ਪੂਰੇ ਮੁਹੱਲੇ 'ਚ ਬਹੁਤ ਲੋਕਾਂ ਦਾ ਲੱਗਿਆ ਹੋਇਆ, ਲੈ ਕੇ ਚਲੇ ਗਏ, ਨਾਲੇ ਸਾਡੇ ਗੁੰਡਾਗਰਦੀ ਕਰਾਉਂਦੇ ਨੇ ਉਲਟਾ ਕੇ।
7 ਕਰੋੜ ਬਹੁਤ ਵੱਡੀ ਅਮਾਉਂਟ।
ਕੀ ਨਾਮ ਹੈ ਆਪਣਾ?
ਮੇਰਾ ਨਾਮ ਹਰੀਸ਼ ਹੈ ਜੀ, ਸ਼ੈਲੀ।
ਕਿਹੜਾ ਇਲਾਕਾ ਹੈ ਇਹ?
ਇਹ ਪਟਿਆਲਾ ਹੀ ਆ, ਆਪਣਾ ਰਾਜ ਕਲੋਨੀ ਪੈਂਦੀ ਹੈ, ਨੇੜੇ ਸਮਾਨੀਆ ਗੇਟ।
ਤੇ ਕੀ ਵਾਕਿਆ ਹੋਇਆ ਉਰੇ?
ਇਹ ਵਾਪਰਿਆ ਜੋ ਜੀ, ਇਹ ਹੋਇਆ ਸਾਰਾ ਅਮਨ ਤੇ ਜੋਤੀ ਦੇ ਕਰਕੇ ਹੋਇਆ ਜੀ। ਤੇ ਇਹਨਾਂ ਨੇ ਆਪਦਾ ਯਾਨੀ ਕਿ ਅਮਨ ਦਾ ਘਰ ਵਾਲਾ ਆਇਆ ਸੀ ਉਰੇ ਤੇ ਜੋਤੀ ਦਾ ਜਵਾਈ ਲੱਗਦਾ, ਜੋ ਕਿ ਇਹਨਾਂ ਨਾਲ ਸਾਡਾ ਪੈਸੇ ਦਾ ਲੈਣ ਦੇਣ ਚੱਲ ਰਿਹਾ। ਤੇ ਜਦੋਂ ਅਸੀਂ ਇਹਨਾਂ ਕੋਲੇ ਪੈਸੇ ਦੀ ਮੰਗ ਕਰਦੇ ਆ ਤੇ ਸਾਨੂੰ ਧਮਕੀਆਂ ਦਿੰਦੇ ਨੇ, ਗੋਲੀਆਂ ਮਰਵਾ ਦਾਂਗੇ। ਤੇ ਕੁਝ ਤੇ ਫਰਵਰੀ ਦੇ ਮਹੀਨੇ ਆਏ ਸੀਗੇ ਤੇ ਉਰੇ ਫਾਇਰ ਵੀ ਕੱਢ ਕੇ ਗਏ ਨੇਗੇ ਜੀ ਗਲੀ ਦੇ ਵਿੱਚ।
ਅੱਜ ਕੀ ਹੋਇਆ ਹੁਣ ਉਰੇ ਇਸ ਟਾਈਮ?
ਅੱਜ ਇਹ ਵਾਪਰਾ ਹੋਇਆ ਜੀ, ਮੈਂ ਉਰੇ ਖੜਿਆ ਸੀ ਤੇ ਘੱਟੋ ਘੱਟ 40-50 ਮੁੰਡੇ ਲੈ ਕੇ ਆਏ ਸੀ ਗੱਡੀਆਂ ਵਿੱਚ, 8-9 ਗੱਡੀਆਂ ਸੀਗੀਆਂ ਭਰੀਆਂ ਹੋਈਆਂ ਤੇ ਮੁੰਡਾ ਸੀਗਾ ਜੀ ਜਸਮਨ ਨਾਮ ਦਾ, ਜਸਮਨਪ੍ਰੀਤ ਸਿੰਘ, ਤੇ ਉਹਦੇ ਨਾਲ ਸੀਗਾ ਉਹਦਾ ਚਾਚਾ ਸੁਖਜੀਤ ਸਿੰਘ।
ਜੀ।
ਤੇ ਸਾਰੀ ਜੋ ਵੀ ਸ਼ੈ ਹੋ ਰਿਹਾ, ਲੜਾਈ ਝਗੜਾ, ਇਹ ਬਦਮਾਸ਼ੀ ਦਿਖਾ ਰਹੇ ਨੇ ਇਹਦੇ ਪਿਓ ਦੇ ਕਰਕੇ ਜੀ। ਉਹਦਾ ਨਾਮ ਹੈ ਜੀ ਖਜਾਨ ਸਿੰਘ, ਖੱਜਣ ਸਿੰਘ, ਤੇ ਰਹਿਣ ਵਾਲੇ ਹੈਗੇ ਜੀ ਪਿੰਡ ਕੋਟ ਗੰਗੂ ਰਾਏ ਦੇ ਨੇ, ਨੇੜੇ ਇਹਨਾਂ ਨੂੰ ਲੁਧਿਆਣਾ ਦੁਰਾਹਾ ਪੈਂਦਾ ਜੀ।
ਨਹੀਂ, ਉਰੇ ਹੁਣ ਕੀ ਲੜਾਈ ਝਗੜਾ ਜਿਹੜਾ ਹੋਇਆ, ਕੀ ਕੀ ਤੋੜ ਭੰਨ ਕੀਤੀ ਤੁਹਾਡੇ ਉਰੇ?
ਇਹਨਾਂ ਨੇ ਆਂਦੇ ਸਾਰ ਹੀ ਪਹਿਲਾਂ ਤਾਂ ਮੇਰੇ ਨਾਂ ਦੇ ਲੈ ਕੇ ਆਵਾਜ਼ਾਂ ਇਹਨਾਂ ਨੂੰ ਬੁਲਾਇਆ ਵੀ ਕਿੱਥੇ ਆ, ਬਾਹਰ ਨਿਕਲ, ਤੈਨੂੰ ਅਸੀਂ ਜਾਨੋਂ ਮਾਰ ਦਾਂਗੇ। ਤੇ ਮੈਨੂੰ ਪੂਰੇ ਜਾਨੋਂ ਮਾਰਨ ਦੇ ਉਸ ਦੇ ਵਿੱਚ ਆਏ ਸੀਗੇ ਤੇ ਚੰਗੇ ਅਸਲੇ ਉਸਲੇ ਲੱਗੇ ਹੋਏ ਸੀ ਇਹਨਾਂ ਕੋਲੇ। ਇਹਨਾਂ ਮੇਰੀ ਗੱਡੀ ਖੜੀ, ਸ਼ਾਇਦ ਤੁਸੀਂ ਤਸਵੀਰਾਂ ਲਈਆਂ ਹੋਣ, ਮੇਰਾ ਗੱਡੀ ਤੇ ਮੇਰਾ ਮਕਾਨ ਸਾਰਾ ਭੰਨ ਦਿੱਤਾ ਜੀ। ਤੇ ਮੇਰਾ ਚਾਚਾ ਕੰਮ ਦੇ ਉੱਤੋਂ ਆ ਰਿਹਾ ਸੀ, ਰਾਹ ਦੇ ਵਿੱਚ ਉਹਦੇ ਨਾਲ ਕੁੱਟਮਾਰ ਕੀਤੀ ਗਈ ਹੈ। ਤੇ ਮੇਰੀ ਇਹੀ ਬੇਨਤੀ ਹੈ ਜੀ ਪ੍ਰਸ਼ਾਸਨ ਨੂੰ ਤੇ ਐਸਐਸਪੀ ਸਾਹਿਬ ਨੂੰ ਵੀ ਇਹਦਾ ਜਲਦੀ ਤੋਂ ਜਲਦੀ ਕੋਈ ਹੱਲ ਕੀਤਾ ਜਾਵੇ।
ਜਾਨੀ ਨੁਕਸਾਨ ਕਿੰਨਾ ਹੋਇਆ ਕਿ ਕਿਸੇ ਬੰਦੇ ਸੱਟਾਂ ਲੱਗੀਆਂ?
ਜਾਨੀ ਨੁਕਸਾਨ ਮੇਰੇ ਚਾਚੇ ਦੇ ਵੱਜਿਆ ਨਹੀਂ ਬਹੁਤ ਜ਼ਿਆਦਾ ਹਾਂਜੀ।
ਜੀ।
ਜਿਹੜਾ ਰਾਜ ਕਲੋਨੀ ਦੇ ਵਿੱਚ ਜਿਹੜਾ ਮੈਟਰ ਹੋਇਆ ਜੀ, ਕਹਿ ਰਿਹਾ ਵੀ ਕੁਝ ਬੰਦੇ ਜਿਹੜੇ ਆ ਲੋਕਾਂ ਦੇ ਘਰ ਘੁਰ ਤੋੜ ਗਏ ਸੀ ਜੀ, ਕੀ ਮਾਮਲਾ ਸਰ ਇਹ?
ਭਾਈ, ਸਾਨੂੰ ਕੰਪਲੇਂਟ ਆਈ ਸੀ ਰਾਜ ਕਲੋਨੀ ਦੇ ਵਿੱਚੋਂ, ਮੌਕੇ ਤੇ ਗਏ ਅਸੀਂ, ਕੁਛ ਭੰਨ ਤੋੜ ਹੋਈ ਹੋਈ ਆ, ਉਹ ਬਾਕੀ ਇਨਵੈਸਟੀਗੇਸ਼ਨ ਕਰ ਰਹੇ ਸੀ, ਜੋ ਵੀ ਹੋਊਗਾ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ। ਕਾਨੂੰਨੀ ਕਾਰਵਾਈ।